ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਵਲੌਗ ਦੇ ਵਿੱਚ, ਤੇ ਹੋਪ ਸਾਰੇ ਜਣੇ ਤੁਸੀਂ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਹੈਗੇ ਹਨਾ। ਤੇ ਅੱਜ ਦਾ ਬਲੌਗ ਥੋੜਾ ਜਿਹਾ ਖਾਸ ਹੋਣ ਵਾਲਾ ਹੈ ਤੇ ਆਪਾਂ ਨਾ ਤੁਹਾਨੂੰ ਇੱਕ ਚੀਜ਼ ਦੱਸਣ ਜਾ ਰਹੇ ਹਾਂ, ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਗੱਲ ਕਰਦੇ ਅੱਜ ਆਪਾਂ ਮਾਂ-ਬਾਪ ਦੇ ਪਿਆਰ ਦੀ ਹਨਾ। ਤੇ ਲਾਈਟਾਂ ਜਿਹੜੀਆਂ ਬੰਦ ਨੇ ਤੇ ਆਪਾਂ ਕਰ ਲਈਏ ਔਨ, ਆਪਾਂ ਕਰ ਲਈਏ ਪੱਖਾ ਛੱਡ ਲਿਆ। ਤੇ ਵੀ ਆਪਾਂ ਨਾ ਬੱਚੇ ਆ ਜਿਹੜੇ ਮਾਂ-ਬਾਪ ਦਾ ਪਿਆਰ ਥੋੜਾ ਜਿਹਾ ਘੱਟ ਸਮਝਦੇ ਆ ਹਨਾ। ਜੇ ਇਹਨਾਂ ਚੀਜ਼ਾਂ ਨੂੰ ਸਮਝੀਏ ਤਾਂ ਕੋਈ ਖਾਸ ਗੱਲ ਨਹੀਂ। ਇੱਕ ਇਸ ਵੀਡੀਓ ਰਾਹੀਂ ਨਾ ਆਪਾਂ ਤੁਹਾਨੂੰ ਥੋੜਾ ਜਿਹਾ ਮੈਸੇਜ ਦੇਣਾ ਚਾਹਾਂਗੇ, ਤੇ ਜੇ ਤੁਹਾਨੂੰ ਮੈਸੇਜ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮੇਰੇ ਨਾ ਮੰਮੀ ਗਏ ਸੀਗੇ ਹਜ਼ੂਰ ਸਾਹਿਬ, ਤੇ ਉਹਨਾਂ ਨੇ ਉੱਥੋਂ ਫੋਨ ਕੀਤਾ ਵੀ ਹਨਾ ਵੀ ਮੈਂ ਕਹਿੰਦੇ ਕੀ ਕੀ ਸਮਾਨ ਲੈ ਕੇ ਆਵਾਂ, ਤੇ ਮੈਂ ਕਿਹਾ ਵੀ ਤੁਸੀਂ ਕੁਛ ਨਾ ਲੈ ਕੇ ਆਇਓ ਹਨਾ। ਪਹਿਲਾਂ ਤਾਂ ਕਹਿੰਦੇ, ਮੈਂ ਕਿਹਾ ਤੁਹਾਡੇ ਵੀ ਬੈਗ ਦਾ ਭਾਰ ਇੰਨਾ ਹੋ ਜਾਊਗਾ ਤੇ ਵੀ ਤੁਸੀਂ ਆਪ ਹੀ ਆ ਜਿਓ, ਇੰਨਾ ਹੀ ਬਹੁਤ ਹੈ। ਤੇ ਕਹਿੰਦੇ ਨਹੀਂ ਚੱਲ ਠੀਕ ਹੈ, ਮੈਂ ਨਹੀਂ ਲੈ ਕੇ ਆਉਂਦੀ ਹਨਾ। ਤੇ ਫਿਰ ਹੁਣ ਜਦੋਂ ਆਏ ਤੇ ਉਹ ਸਮਾਨ ਲੈ ਕੇ ਆਏ ਵੀ ਜਿਹੜੀਆਂ ਚੀਜ਼ਾਂ ਇੱਥੋਂ ਵੀ ਮਿਲ ਜਾਂਦੀਆਂ ਨੇ, ਇਹ ਜ਼ਰੂਰੀ ਨਹੀਂ ਹਨਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਚੀਜ਼ਾਂ। ਤੇ ਮੇਰਾ ਨਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀਗਾ ਹਨਾ ਵੀ ਜਦੋਂ ਮਾਂ-ਬਾਪ ਸਾਨੂੰ ਇੰਨਾ ਪਿਆਰ ਕਰਦੇ ਆ, ਤੇ ਦੇਖੋ ਉਹਨਾਂ ਸੱਠ ਸਾਲਾਂ ਦੀ ਏਜ ਆ, ਉਹ ਵੀ ਇੰਨਾ ਸਮਾਨ ਵਿਚਾਰੇ ਇੰਨੀ ਵਾਟਾਂ ਚੱਕ ਕੇ ਲਿਆਏ। ਤੇ ਕਈ ਵਾਰੀ ਸਾਡਾ ਮਾਂ-ਬਾਪ ਸਾਨੂੰ ਕੁਛ ਕਹਿ ਵੀ ਦਿੰਦਾ ਤੇ ਸਾਨੂੰ ਨਾ ਇਹਨਾਂ ਚੀਜ਼ਾਂ ਨੂੰ ਵੀ ਮਾਈਂਡ ਨਹੀਂ ਕਰਨਾ ਚਾਹੀਦਾ ਹਨਾ। ਉਹਨਾਂ ਨੂੰ ਸਮਝਣਾ ਚਾਹੀਦਾ ਵੀ ਬਜ਼ੁਰਗ ਆ ਜਿਹੜੇ ਇੱਕ ਬੱਚਿਆਂ ਵਾਂਗ ਹੋ ਜਾਂਦੇ ਨੇਗੇ, ਤੇ ਵੀ ਉਹਨਾਂ ਦੀ ਅਹਿਮੀਅਤ ਆ ਜਿਹੜੀ ਸਾਨੂੰ ਕਰਨੀ ਚਾਹੀਦੀ ਹੈ ਜ਼ਰੂਰ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਵੀ ਕੋਈ ਕੋਠੀ ਤਾਂ ਆਪਣੀ ਇਹਨਾਂ ਚੀਜ਼ਾਂ ਨਾਲ ਪੈਂਦੀ ਨਹੀਂ ਹੁੰਦੀ। ਤੇ ਪਹਿਲਾਂ ਤਾਂ ਲੈ ਕੇ ਆਏ ਨੇ ਇਹ ਕੜਾ, ਤੇ ਫਿਰ ਆਹ ਕੁਝ ਟੌਫੀਆਂ ਸੀਗੀਆਂ ਹਨਾ, ਵੀ ਉਹਨਾਂ ਨੇ ਖਾਧੀਆਂ ਨਹੀਂ ਆਪ, ਤੁਸੀਂ ਪਿਆਰ ਦੇਖੋ ਹਨਾ, ਚੱਕ ਕੇ ਲਿਆਏ। ਤੇ ਇਹ ਆ ਜੀ ਸਰੋਪਾ, ਤੇ ਮੇਰੇ ਵਾਸਤੇ ਚੁੰਨੀ ਹਨਾ, ਤੇ ਸਰੋਪਾ ਰਮਨੀਕ ਵਾਸਤੇ ਲੈ ਕੇ ਆਏ ਨੇ। ਤੇ ਹੋਰ ਤੁਹਾਨੂੰ ਸਮਾਨ ਦਿਖਾਉਣੇ ਆ। ਆਹ ਦੇਖੋ ਕੋਕੋਨਟ ਆਇਲ ਹੈ ਇਹ ਵੀ, ਵੀ ਇੱਥੋਂ ਮਿਲ ਜਾਂਦਾ ਹੈ ਨਾ, ਵੀ ਕੋਈ ਐਡਾ ਇਸ਼ੂ ਨਹੀਂ ਹੁੰਦਾ। ਬਾਕੀ ਤੁਸੀਂ ਦੇਖੋ ਅਜਵਾਇਣ, ਇਹ ਸਿਰਫ ਉਹਨਾਂ ਦਾ ਪਿਆਰ ਹੀ ਹੈ ਹਨਾ, ਵੀ ਉਹਨਾਂ ਨੂੰ ਲੱਗਦਾ ਰਹਿੰਦਾ ਵੀ ਸਾਡੇ ਬੱਚਿਆਂ ਲਈ ਅਸੀਂ ਕੁਛ ਨਾ ਕੁਛ ਲੈ ਕੇ ਜਾਈਏ। ਜੀਰਾ, ਦਾਖਾਂ ਤੇ ਖਸਖਸ ਹਨਾ। ਵੀ ਆਹ ਚੀਜ਼ਾਂ ਹੁਣ ਘੱਟੋ ਘੱਟ ਪੰਜ ਕਿੱਲੋ ਭਾਰ ਹੋ ਗਿਆ ਹੋਣਾ। ਤੇ ਆਹ ਪ੍ਰਸ਼ਾਦ ਹੈ ਕੁਛ, ਆਹ ਵੀ ਇਹਦੇ 'ਚ ਵੀ ਪ੍ਰਸ਼ਾਦ ਹੈ। ਤੇ ਵੀ ਇਹ ਚੀਜ਼ਾਂ ਉਹ ਚੱਕ ਕੇ ਲੈ ਕੇ ਆਏ ਨੇਗੇ।